ਪਟਿਆਲਾ ਦੇ ਵਿੱਚ ਅੱਜ ਮੋਟਰਸਾਈਕਲ ਰੈਲੀ ਜਿਹੜੀ ਹੈ ਕੱਢੀ ਜਾ ਰਹੀ ਹੈ Dharamvir Gandhi ਦੇ ਹੱਕ ਦੇ ਵਿੱਚ। ਉਸੇ ਹੱਕ ਦੇ ਵਿੱਚ ਅੱਜ ਮਾਡਲ ਐਕਟਰ ਜਿਹੜੇ ਅਦਨਾਨ ਅਲੀ ਜੀ ਪਹੁੰਚੇ ਹੋਏ ਨੇ, ਗੱਲਬਾਤ ਕਰ ਲੈਂਦੇ ਹਾਂ। ਅਦਨਾਨ ਜੀ, ਰੈਲੀ ਕੱਢੀ ਜਾ ਰਹੀ ਹੈ, Dharamvir Gandhi ਦਾ ਕਰੇਜ਼ ਵੀ ਲੱਗ ਰਿਹਾ ਪਟਿਆਲੇ ਦੇ ਵਿੱਚ ਕਿਉਂਕਿ ਲੋਕ ਉਹਨਾਂ ਨੂੰ ਪਿਆਰ ਕਰ ਰਹੇ ਨੇ। ਕਿਸ ਤਰ੍ਹਾਂ ਪਹੁੰਚਿਆ ਜੀ, ਕਿਉਂਕਿ ਬਿਜ਼ੀ ਸ਼ਡਿਊਲ ਤੁਹਾਡਾ ਵੀ ਹੁੰਦਾ?
ਨਹੀਂ ਜੀ, ਗਾਂਧੀ ਜੀ ਦਾ ਜਦ ਵੀ ਪੈਗਾਮ ਆਉਂਦਾ ਹੈ, ਗਾਂਧੀ ਜੀ ਦੀ ਚਾਹੇ ਸਮਾਣੇ ਹੋਵੇ, ਕਿਤੇ ਹੋਵੇ, ਉਹਨਾਂ ਦਾ ਇੱਕ ਵੈਸੇ ਮੈਸੇਜ ਹੀ ਆਉਣਾ ਹੁੰਦਾ ਕਿ ਮੈਂ ਇੱਥੇ ਆ ਰਿਹਾ। ਤੇ ਜਿੰਨਾ ਵੀ ਬਿਜ਼ੀ ਸ਼ਡਿਊਲ ਹੋਵੇ, ਦੇਖੋ ਆਪਣਾ ਵੀ ਇੱਕ you know ਆਪਣੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਜਿਹੜੀ ਅ, ਦੇਸ਼ 'ਚ ਮਾਹੌਲ ਹੈਗਾ ਵੋਟ ਅਗੇਂਸਟ ਹੇਟ ਦਾ, ਜਿਹੜੀ congress ਦਾ ਇੱਕ ਤਰ੍ਹਾਂ ਨਾਲ ਮਾਹੌਲ ਬਣਿਆ ਹੋਇਆ ਹੈ, ਇਹ ਜਿਹੜੀ ਹੇਟਰੇਡ ਫੈਲੀ ਹੋਈ ਹੈ, ਉਹਦੇ ਖਿਲਾਫ ਜਿਹੜੀ ਮੁਹਿੰਮ ਚੱਲ ਰਹੀ ਹੈ, ਉਸ ਕਰਕੇ ਸਾਡੀ ਵੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਹਰ ਇੱਕ congress ਕੈਂਡੀਡੇਟ ਦੀ ਦਾ ਸਪੋਰਟ ਕਰੀਏ। ਮੋਟਾ ਮੋਟਾ ਅਸੀਂ ਹਾਈਲਾਈਟ ਚਾਹਾਂਗੇ, ਜੇ ਸਾਡੀ ਆਵਾਜ਼ਾਂ ਸੁਣਨਗੇ ਆਪਣਾ ਯੂਥ, ਉਹ ਹੋਰ ਜ਼ਿਆਦਾ ਜੁੜਨਗੇ। ਗਾਂਧੀ ਜੀ ਦਾ ਪਹਿਲਾਂ ਹੀ ਕਰੇਜ਼ ਬਹੁਤ ਜ਼ਿਆਦਾ ਹੈ ਪਟਿਆਲੇ 'ਚ, ਇਹਨਾਂ ਦੀ ਸਮਾਜ ਸੇਵੀ ਇਹਨਾਂ ਦੀ ਜਿਹੜੀ ਹੈਗੀ ਉਹਦੇ ਕਰਕੇ ਬਹੁਤ ਪਪੂਲਰ ਨੇ, ਔਰ ਪਲੱਸ ਹੁਣ congress ਦੇ ਉਮੀਦਵਾਰ ਨੇ ਤੇ ਇਹਨਾਂ ਨਾਲ ਆਪੋਜੀਸ਼ਨ ਦਾ ਕੋਈ ਹੈ ਨਹੀਂ ਫਿਲਹਾਲ। ਅ, ਗਾਂਧੀ ਜੀ ਬੜੇ ਅੱਗੇ ਚੱਲ ਰਹੇ ਨੇ।
ਅਹ ਕਿਹਾ ਜਾ ਰਿਹਾ ਕਿ ਡਾਕਟਰ ਗਾਂਧੀ ਫਕੀਰ ਨੇ, ਪਰ ਮਹਾਰਾਣੀ ਪ੍ਰਨੀਤ ਕੌਰ ਹੋਵੇ ਚਾਹੇ ਅਹ ਅਕਾਲੀ ਲੀਡਰ ਹੋਣ, ਉਹ ਕਹਿੰਦੇ ਨੇ ਫਕੀਰ ਕਾਹਦੇ ਨੇ, ਇਹ ਏਡੇ ਏਡੇ ਪ੍ਰਾਪਰਟੀਆਂ ਨੇ, ਡਾਕਟਰ ਨੇ, ਵੱਡੇ ਨਾਮ ਹੈ, ਫਿਰ ਫਕੀਰ ਕਾਹਦੇ ਰਹਿ ਗਏ?
ਦੇਖੋ ਜੀ, ਹੁਣ ਅ, ਇੰਨੀ ਸਾਲ ਉਹਨਾਂ ਨੇ ਕੰਮ ਕੀਤਾ ਹੈ ਤੇ ਅ, ਜਦ ਬੰਦਾ ਕੰਮ ਕਰਦਾ ਹੈ ਤਾਂ ਸੇਵਿੰਗ ਕਰਦਾ। ਉਹਨਾਂ ਦਾ ਲਾਈਫ ਸਟਾਈਲ ਦੇਖੋ, ਇੱਕ ਸਿੰਪਲ ਕੁੜਤੇ 'ਚ ਘੁੰਮ ਰਹੇ ਹੁੰਦੇ ਨੇ। ਤੁਸੀਂ ਸ਼ਾਇਦ ਉਹ ਦੇਖਿਆ ਹੋਊਗਾ, ਇਫਤਾਰ ਪਾਰਟੀ ਜਾਂ ਮੇਰੇ ਘਰੇ ਆਏ ਸੀ, ਕੋਨੇ 'ਚ ਖੜੇ ਹੋਏ ਆਪਣਾ ਇੱਕ ਆਪਣਾ ਕੱਲ- ਇਕੱਲੇ ਖੜੇ ਆਈਸਕ੍ਰੀਮ ਖਾ ਰਹੇ ਸੀ। ਉਹਨਾਂ 'ਚ ਕੋਈ ਨੇਤਾ ਵਾਲੀ ਗੱਲ ਹੀ ਨਹੀਂ ਹੈ। ਫਕੀਰ ਜਿਹੜਾ ਬੰਦਾ ਦਿਮਾਗ ਤੋਂ ਹੁੰਦਾ, ਪ੍ਰਾਪਰਟੀਆਂ ਸ਼ਰਾਪਰਟੀਆਂ ਤਾਂ ਬੰਦਾ ਜੇ ਕੰਮ ਕਰਦਾ ਨਾਲ ਆਉਂਦੀਆਂ ਰਹਿੰਦੀਆਂ, that's not ਉਹ ਕੋਈ ਮਤਲਬ ਮੁੱਦਾ ਨਹੀਂ ਹੈਗਾ ਉਹ ਵਾਲਾ।
ਕਿਸ ਤਰ੍ਹਾਂ ਦਾ ਲੱਗ ਰਿਹਾ ਹੁਣ, ਕਿਉਂਕਿ ਰੋਡ ਸ਼ੋਅ ਹੈ, ਨੌਜਵਾਨ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ, ਨੌਜਵਾਨ ਵੀ ਨਾਲ ਆ ਰਹੇ ਨੇ, ਅਹ ਲੱਗ ਰਿਹਾ ਕਿ ਹੁਣ ਜਿੱਤ ਪੱਕੀ ਹੈ ਇੱਥੇ?
ਮੈਂ ਕਹਿੰਦਾ ਹੰਡਰਡ ਪਰਸੈਂਟ ਜੀ, ਔਰ ਜਿੱਤ ਤਾਂ ਐਸੀ ਹੈ ਕਿ ਇੱਕ ਰਿਕਾਰਡ ਵਿਨ ਹੋਏਗੀ ਗਾਂਧੀ ਜੀ ਦੀ, ਕਿਉਂਕਿ ਯੂਥ ਬਹੁਤ ਜ਼ਿਆਦਾ ਲੱਗ ਗਿਆ ਔਰ ਜਿਹੜਾ ਆਮ ਬੰਦਾ ਹੈ, ਜਿਹੜਾ ਕਿ ਪਹਿਲਾਂ ਅਹ, ਮਤਲਬ ਅਹ, ਕੋਈ ਕੋਈ ਹੋਰ ਲੀਡਰਾਂ ਦੇ ਨਾਲ ਲੱਗ ਜਾਂਦਾ ਸੀ, ਇਸ ਵਾਰ ਉਹ ਵੋਟ ਅਗੇਂਸਟ ਹੇਟ ਦਾ ਜਿਹੜਾ ਮੈਸੇਜ ਹੈ ਨਾ ਰਾਹੁਲ ਗਾਂਧੀ ਜੀ ਦਾ, ਉਹ ਜ਼ਮੀਨ ਤੇ ਪਹੁੰਚਿਆ ਹੋਇਆ ਇਸ ਵਕਤ।
ਮੁੱਦੇ ਕੀ ਹੋਣਗੇ? ਕਿਉਂਕਿ ਮੁੱਦੇ ਦੇ ਪਹਿਲੇ ਜੇ ਇਸ ਤਰ੍ਹਾਂ ਕਿ Dharamvir Gandhi ਨੇ ਪਾਸਪੋਰਟ ਆਫਿਸ ਹੋ ਗਿਆ ਜਾਂ ਰੇਲਵੇ ਲਾਈਨ, ਉਹ ਕਹਿ ਰਹੇ ਨੇ ਕਿ ਅਸੀਂ ਮੈਂ ਬਣਵਾਇਆ, ਪਰ ਮਹਾਰਾਣੀ ਪ੍ਰਨੀਤ ਕੌਰ ਕਹਿ ਰਹੀ ਹੈ ਕਿ ਮੈਂ ਬਣਵਾਇਆ ਜੀ, ਮੇਰੇ ਹੁੰਦੇ ਹੋਏ ਇਹ ਸਾਰਾ ਕੁਝ ਆਇਆ, ਤੇ Dharamvir Gandhi ਕਹਿੰਦੇ ਮੈਂ ਬਣਵਾ ਕਰਵਾਇਆ ਸਾਰਾ।
ਦੇਖੋ ਜੀ, ਪਹਿਲਾਂ ਤਾਂ ਆਪਾਂ- ਆਪਾਂ ਨੈਸ਼ਨਲ ਲੈਵਲ ਦੀ ਗੱਲ ਕਰੀਏ, ਨੈਸ਼ਨਲ ਲੈਵਲ ਦੇ ਮੁੱਦੇ ਤਾਂ ਹੈਗੇ inflation, unemployment, disparity in income, ਠੀਕ ਹੈ, ਉਹ ਵਾਲਾ ਵੱਡੇ ਮੁੱਦੇ ਨੇ। ਜਿਹੜੀ ਪਟਿਆਲੇ ਦੀ ਗੱਲ ਹੈ, ਮਹਾਰਾਣੀ ਜੀ ਨੇ ਠੀਕ ਹੈ ਅ, ਕਰਦੇ, ਬਟ ਮਹਾਰਾਣੀ ਜੀ ਨੇ ਗਲਤ ਪਾਰਟੀ ਜੋ ਚੂਜ਼ ਕਰ ਲਈ ਹੈ bjp ਨੂੰ, ਤਾਂ ਉਹਨਾਂ ਨੂੰ ਸ਼ਾਇਦ ਮੈਂ ਸੁਣਿਆ ਕਿ ਉਹਨਾਂ ਨੂੰ ਪਿੰਡਾਂ 'ਚ ਵੀ ਨਹੀਂ ਜਾਣ ਦੇ ਰਹੇ, ਉਹਨਾਂ ਦਾ ਕਾਫੀ ਵਿਰੋਧ ਹੋ ਰਿਹਾ ਉਹਨਾਂ ਦਾ ਹਰ ਪਾਸਿਓਂ। ਤੇ ਅ, ਜਿਹੜੀ ਲੋਕਲ ਡਿਵੈਲਪਮੈਂਟ ਹੈ, ਉਹ ਤਾਂ ਮੇਰੇ ਖਿਆਲ 'ਚ ਇਹ ਨੈਕਸਟ ਲੈਵਲ ਲੈ ਕੇ ਜਾਣਗੇ ਗਾਂਧੀ ਜੀ। ਬਹੁਤ ਇਹਨਾਂ ਦੀ ਵਿਜ਼ਨ ਬੜੀ ਤਕੜੀ ਹੈ ਉਸ ਮਾਮਲੇ 'ਚ।
ਤੁਸੀਂ ਮਹਾਰਾਣੀ ਪ੍ਰਨੀਤ ਕੌਰ ਦੀ ਗੱਲ ਕੀਤੀ ਹੈ ਕਿ ਦੂਸਰੀ ਪਾਰਟੀ ਚਲੇ ਗਏ, ਡਾਕਟਰ ਗਾਂਧੀ ਵੀ ਦੂਸਰੀ ਪਾਰਟੀ ਤੋਂ ਇੱਧਰ ਆਏ ਨੇ, ਕਿ ਲੱਗ ਰਿਹਾ ਕਿ ਚਿਹਰੇ ਨੂੰ ਵੋਟ ਪਏਗੀ ਜਾਂ ਇੱਕ ਸਿੰਬਲ ਨੂੰ ਪਏਗੀ?
ਦੇਖੋ ਜੀ, ਦੋਨੋਂ ਚੀਜ਼ਾਂ, ਡਾਕਟਰ ਗਾਂਧੀ ਦਾ ਚਿਹਰਾ ਵੀ ਹੈ, ਉਹਨਾਂ ਦੀ ਸਮਾਜ ਸੇਵੀ ਜਿਹੜੀ ਇਮੇਜ ਹੈ ਉਹ ਵੀ ਹੈ, ਔਰ ਪਲੱਸ ਜਿਹੜੀ congress ਦੀ ਹੈਗੀ ਵੋਟ ਅਗੇਂਸਟ ਹੇਟ ਵਾਲੀ, ਉਹ ਦੋਨੋਂ ਕੰਬਾਈਨ ਹੋ ਕੇ ਪੈਣਗੀਆਂ। ਡਾਕਟਰ ਗਾਂਧੀ ਦੇ ਮਤਲਬ ਮੈਂ ਇੱਕ ਪਿੰਡ ਸੀਗਾ ਡਾਕਟਰ ਗਾਂਧੀ ਨਾਲ, ਸਮਾਣੇ ਦੇ ਕੋਲ ਪਿੰਡ ਸੀਗਾ, ਉੱਥੇ ਬੰਦਾ ਦੱਸ ਰਿਹਾ, ਕਹਿੰਦਾ ਜੀ ਇਹ ਫ੍ਰੀ ਇਲਾਜ ਤਾਂ ਕਰਦੇ ਹੀ ਕਰਦੇ ਨੇ, ਸਾਨੂੰ ਟਰਾਂਸਪੋਰਟੇਸ਼ਨ ਵੀ ਦਿੰਦੇ ਨੇ ਪਿੰਡਾਂ ਤੋਂ ਆਪਣਾ ਇੱਥੇ ਆ ਕੇ ਇਲਾਜ ਕਰਾਉਣ ਦੀ, ਉਹ ਉਹਦੇ ਪੈਸੇ ਵੀ ਦਿੰਦੇ ਨੇ ਸਾਨੂੰ। ਇਹੋ ਜਿਹੀ ਇਮੇਜ ਹੈ ਇਸ ਬੰਦੇ ਦੀ, ਫਕੀਰ ਬੰਦਾ ਜਿਹੜਾ ਕਿਹਾ ਜਾਂਦਾ, ਫਕੀਰ ਹੈ, ਸੱਚੀ ਫਕੀਰ ਹੈ ਉਹ।
ਔਰ ਤੁਸੀਂ ਤੇ ਪਹੁੰਚੇ ਹੋ ਸਪੋਰਟ ਕਰਨ ਵਾਸਤੇ, ਹੋਰ ਵੀ ਕਲਾਕਾਰ ਜਾਂ ਕੋਈ ਪਹੁੰਚ ਸਕਦਾ ਹੈ ਉਹ, ਜਾਂ ਕਿੰਨੀ ਕੁ ਸਪੋਰਟਿੰਗ ਹੋਰ ਹੋ ਸਕਦੀ ਹੈ ਉਹ?
ਭਾਈ ਜਿੰਨੇ ਵੀ ਕਾਫੀ ਬੰਦੇ ਹੁਣ ਹੈਗੇ ਲਾਈਨ 'ਚ ਜੁੜੇ ਹੋਏ ਨੇ ਤੇ ਸਾਰੇ ਇੱਕ ਇੱਕ ਕਰਕੇ ਆਉਣਗੇ, ਕਿਉਂਕਿ ਹਾਲੇ ਇਲੈਕਸ਼ਨਾਂ ਦਾ ਉਹ ਵਾਲੀ ਪੀਕ ਨਹੀਂ ਪਹੁੰਚੀ ਹੈ, ਕਿਉਂਕਿ ਹਾਲੇ ਵੀ ਟਾਈਮ ਹੈਗਾ ਤੇ ਹੌਲੀ ਹੌਲੀ ਕਰਕੇ ਸਾਰੇ ਆਉਣਗੇ। ਔਰ ਸਭ ਦਾ ਮੇਰੇ ਖਿਆਲ 'ਚ ਇੱਕ ਕਰਤੱਵ ਬਣਦਾ ਵੀ ਹੈ, ਸਾਰੇ ਆਉਣ, ਇੱਕ ਵੋਟ ਅਗੇਂਸਟ ਹੇਟ, ਮਤਲਬ ਜਿਹੜੀ ਹੇਟਰੇਡ ਫੈਲੀ ਹੋਈ ਹੈ ਆਪਣੀ ਸੁਸਾਇਟੀ 'ਚ, ਉਹਦੇ ਖਿਲਾਫ ਆ ਕੇ congress ਨੂੰ ਥੋੜ੍ਹਾ ਸਪੋਰਟ ਕਰਨ। ਕੱਲੇ ਗਾਂਧੀ ਜੀ ਨੂੰ ਨਹੀਂ, ਹੋਰ ਜਿੱਥੇ ਜਿੱਥੇ ਕੈਂਡੀਡੇਟ ਖੜੇ ਨੇ ਉੱਥੇ ਕਰਨ। ਸਪੈਸ਼ਲੀ ਖਹਿਰਾ ਸਾਹਿਬ ਦਾ ਤੁਸੀਂ ਦੇਖਣ ਵਾਲਾ, ਖਹਿਰਾ ਸਾਹਿਬ ਜਿਵੇਂ ਸੰਗਰੂਰ ਚੋਂ ਉਹਨਾਂ ਦੀ ਜਿਹੜੀ ਪਪੂਲੈਰਿਟੀ ਉੱਥੇ ਪਿੰਡਾਂ ਵਾਲੇ ਪਿੰਡ ਚੱਲ ਰਹੀ ਹੈ। ਮਲੇਰਕੋਟਲੇ 'ਚ ਜਿੰਨੇ ਅਕਾਲੀ ਹੈ, ਜਿੰਨੇ ਆਮ ਆਦਮੀ ਪਾਰਟੀ ਵਾਲੇ ਆ, ਉਹ ਸਾਰੇ ਕਹਿੰਦੇ ਚਾਹੇ ਅਸੀਂ ਉੱਧਰ ਹੋਈਏ, ਚਾਹੇ ਅਸੀਂ ਹੁਣ ਜੁਆਇਨ ਕੀਤੀ ਆਮ ਆਦਮੀ ਪਾਰਟੀ, ਲੇਕਿਨ ਸਾਡੀ ਵੋਟ ਖਹਿਰਾ ਸਾਹਿਬ ਨੂੰ ਹੈ। ਮਤਲਬ ਐਸੀਆਂ ਐਸੀਆਂ ਚੀਜ਼ਾਂ ਉਹਨਾਂ ਦੇ ਹੱਕ 'ਚ ਸੁਣਨ ਨੂੰ ਮਿਲ ਰਹੀਆਂ।
ਖਹਿਰਾ ਸਾਹਿਬ ਦੀ ਗੱਲ ਕੀਤੀ ਹੈ, ਭੁਲੱਥ ਤੋਂ ਸੰਗਰੂਰ ਪਹੁੰਚੇ ਨੇ, ਲੱਗ ਰਿਹਾ ਕਿ ਕੁਝ ਹੋਏਗਾ ਅਲੱਗ?
ਨਹੀਂ, ਉਹਨਾਂ ਦਾ ਮੇਰੇ ਖਿਆਲ ਇੱਕ ਚੈਲੰਜ ਸੀਗਾ ਖਹਿਰਾ ਸਾਹਿਬ ਦਾ। ਮੇਰੇ ਖਿਆਲ ਉਹਨਾਂ ਦੀ ਜਿਹੜੀ ਤਕਰਾਰ ਚੱਲ ਰਹੀ ਹੈ ਸੀਐਮ ਸਾਹਿਬ ਦੇ ਨਾਲ, ਜਿਵੇਂ ਉਹਨਾਂ ਨੂੰ ਜੇਲ੍ਹ ਪਹੁੰਚਾਇਆ ਗਿਆ, ਜਿਵੇਂ ਉਹਨਾਂ ਇੱਕ ਤਾਂ ਸਿੰਪਥੀ ਵੇਵ ਉਹਨਾਂ ਨੂੰ ਮਿਲੀ ਹੈ, ਤੇ ਉਹ ਮੇਰੇ ਖਿਆਲ ਇੱਕ ਮੈਸੇਜ ਦੇਣਾ ਚਾਹੁੰਦੇ ਨੇ ਕਿ ਤੁਸੀਂ ਆਪਣਾ ਐਟਰੋਸਿਟੀਜ਼ ਜਿਹੜੀ ਆਪੋਜੀਸ਼ਨ ਦੇ ਖਿਲਾਫ ਕਰਦੇ ਹੋ, ਤੇ ਉਹਦੇ ਖਿਲਾਫ ਇੱਕ ਉਹਨਾਂ ਨੇ ਮੈਸੇਜ ਦੇਣਾ ਚਾਹਿਆ ਤੇ ਦੁਨੀਆ ਨੇ ਉਹ ਚੀਜ਼ ਨੂੰ ਕਬੂਲਿਆ ਉਹਨਾਂ ਨੂੰ। ਤੇ ਉਹ ਏਰੀਆ ਕੋਈ ਵੀ ਹੋਵੇ, ਖਹਿਰਾ ਸਾਹਿਬ ਕਿਸੇ ਵੀ ਏਰੀਆ ਖੜੇ ਹੋ ਜਾਂਦੇ, ਲੇਕਿਨ ਇੱਥੇ ਇਹ ਵਾਲੀ ਸੀਟ ਤੇ ਇੱਕ ਮੈਸੇਜ ਹੈ ਕਿ ਤੁਸੀਂ ਐਟਰੋਸਿਟੀਜ਼ ਜਿਹੜੀਆਂ ਹੈਗੀਆਂ ਆਪੋਜੀਸ਼ਨ ਲੀਡਰਸ ਨੂੰ ਐ ਤੰਗ ਨਾ ਕਰਿਆ ਕਰ।
ਕਰਮਜੀਤ ਅਨਮੋਲ ਵੀ ਨੇ, ਉਹ ਵੀ ਖੜੇ ਹੋਏ ਨੇ ਆਮ ਆਦਮੀ ਪਾਰਟੀ ਤੋਂ, ਕਿ ਸਪੋਰਟਿੰਗ ਕਰਨ ਵਾਸਤੇ ਪਹੁੰਚੋਗੇ? ਕਿਉਂਕਿ ਇੱਕ ਮਾਡਲ ਦੇ ਤੌਰ ਤੇ ਤੁਸੀਂ ਉਹਨਾਂ ਦੀ ਸਪੋਰਟ ਕਰਨ ਪਹੁੰਚੋ।
ਨਹੀਂ ਜੀ, ਮੇਰੀ ਉਹ ਆਈਡੀਓਲੋਜੀ ਮਿਲਦੀ ਨਹੀਂ ਆਮ ਆਦਮੀ ਪਾਰਟੀ ਨਾਲ, ਸੌਰੀ। ਵੈਸੇ ਦੋਸਤ ਹੈਗੇ ਚੰਗੇ, ਮਤਲਬ ਮਿਲੇ ਮੈਨੂੰ ਕਾਫੀ ਹੈਗੇ, ਉਹਨਾਂ ਨੂੰ ਮੇਰੀ ਬੈਸਟ ਵਿਸ਼ਿਜ਼ ਹੈ। ਮੈਂ ਸੁਣ ਰਿਹਾ ਕਿ ਉਹ ਕਾਫੀ ਅੱਛਾ ਉਹਨਾਂ ਦਾ ਆ ਰਿਹਾ ਉੱਥੋਂ, ਤੇ ਜੇ ਜੇ ਆਪਣਾ ਆਈਡੀਓਲੋਜੀ ਨਾ ਹੋਵੇ ਜੀ, ਫਿਰ ਉੱਥੇ ਜਾਣ ਦਾ ਫਾਇਦਾ ਨਹੀਂ ਕੋਈ।
ਹੁਣ ਜਿੱਤ ਪਟਿਆਲੇ ਤੋਂ ਪੂਰੀ ਜਿੱਤ ਲੱਗ ਰਹੀ ਹੈ ਕਿ ਧਰਮਵੀਰ ਗਾਂਧੀ ਜਿਹੜੇ ਹੈਗੇ ਜਿੱਤ ਲੈ ਕੇ?
ਇਹ ਤਾਂ ਜੀ ਹੰਡਰਡ ਪਰਸੈਂਟ ਹੈਗਾ ਇਹਨਾਂ ਦਾ, ਮਤਲਬ ਸੈਕਿੰਡ ਆਪੋਜੀਸ਼ਨ ਕੋਈ ਦਿਖ ਹੀ ਨਹੀਂ ਰਹੀ ਹੈਗੀ, ਕਿਉਂਕਿ ਮਹਾਰਾਣੀ ਜੀ ਨੇ ਜਿਹੜੀ ਗਲਤ ਪਾਰਟੀ ਚੂਜ਼ ਕਰ ਲਈ, ਜਿਹੜੇ ਕਿ ਫਿਲਹਾਲ ਕੋਈ ਪਪੂਲੈਰਿਟੀ ਹੈ ਨਹੀਂ ਆਪਣੇ ਪੰਜਾਬ 'ਚ। ਇਹ ਚੰਗੀ ਟੱਕਰ ਦੇ ਸਕਦੇ ਸੀਗੇ ਜੇ ਕਿਸੇ ਹੋਰ ਪਾਰਟੀ ਤੋਂ ਆਉਂਦੇ। ਆਮ ਆਦਮੀ ਪਾਰਟੀ ਦਾ ਫਿਲਹਾਲ ਜਿਹੜਾ ਉਹ ਬਦਲਾਅ ਵਾਲਾ ਜਿਹੜਾ ਸੀਗਾ, ਉਹ ਮੇਰੇ ਖਿਆਲ ਚੱਲਿਆ ਗਿਆ। ਉਸ ਤੋਂ ਇਲਾਵਾ ਅਕਾਲੀ ਦਲ ਤਾਂ ਹਾਲੇ ਦੁਬਾਰਾ ਆਪਣਾ ਗਰਾਊਂਡ ਚੱਕ ਹੀ ਨਹੀਂ ਪਾਇਆ ਹੈਗਾ, ਉਹਨਾਂ ਦੀ ਕੋਈ ਬਣਦੀ ਨਹੀਂ ਹੈ ਤੇ ਆਪੋਜੀਸ਼ਨ ਹੈ ਨਹੀਂ ਕੋਈ।
ਇਹ ਸਨ ਮਾਡਲ ਐਕਟਰ ਅਦਨਾਨ ਅਲੀ, ਜਿਹੜੇ ਅੱਜ ਧਰਮਵੀਰ ਗਾਂਧੀ ਦੀ ਸਪੋਰਟਿੰਗ ਦੇ ਵਿੱਚ ਪਹੁੰਚੇ ਤੇ ਇਹਨਾਂ ਨੇ ਕਿਹਾ ਕਿ ਅਸੀਂ ਇੱਥੋਂ ਜਿੱਤਾਂਗੇ। ਨਾਲ ਹੀ ਖੈਰਾ ਤੇ ਕਰਮਜੀਤ ਅਨਮੋਲ ਨੂੰ ਕਿਹਾ ਕਿ ਮੇਰੇ ਫਰੈਂਡ ਜ਼ਰੂਰ ਨੇ ਤੇ ਅਸੀਂ ਉਹਨਾਂ ਦੀ ਸਪੋਰਟ ਕਰ ਰਹੇ ਹਾਂ, ਗੁੱਡ ਵਿਸ਼ੇਸ ਦਿੰਦੇ ਹਾਂ ਕਿ ਉਹ ਵੀ ਜਿੱਤ ਹਾਸਲ ਕਰਨ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲਵਿੰਦਰ ਘੁੰਮਣ ਦੀ ਰਿਪੋਰਟ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।